ਸਤਿ ਸ਼੍ਰੀ ਅਕਾਲ ਜੀ, ਮਖਾਣਾ ਲੈਸ ਵਾਲੇ ਸੂਟ ਦੁਬਾਰਾ ਲੈ ਕੇ ਆ ਗਈ ਹਾਂ। ਕੈਮਰਿਕ ਕਾਟਨ ਦਾ 5 ਮੀਟਰ ਆਲ ਓਵਰ ਸੂਟ ਹੋਏਗਾ, ਦੁਪੱਟਾ ਪਿਓਰ ਦਾ ਹੋਏਗਾ। ਵੈਸੇ ਡਿਟੇਲ ਨੀਚੇ ਮੈਂਸ਼ਨ ਕੀਤੀ ਹੋਈ, ਤੁਸੀਂ ਪਲੀਜ਼ ਚੈੱਕ ਕਰ ਸਕਦੇ ਹੋ। ਐਂਡ ਇਹਨਾਂ ਦਾ ਦੁਪੱਟਾ 2.5 ਮੀਟਰ ਖੁੱਲ੍ਹੇ ਡੁੱਲੇ ਸੂਟ ਹੋਣਗੇ, 5 ਮੀਟਰ ਦਾ ਸੂਟ ਹੋਊਗਾ, ਮਖਾਣਾ ਲੈਸ ਲੱਗੀ ਹੋਈ, ਬਹੁਤ ਪਿਆਰੇ ਸੂਟ ਨੇ। ਐਂਡ ਇਸ ਤੋਂ ਇਲਾਵਾ ਬਹੁਤ ਸੋਹਣੇ ਕਾਟਨ ਦੇ ਸੂਟ ਐਡ ਕੀਤੇ ਨੇ, ਜਿਨ੍ਹਾਂ ਦੇ ਦੁਪੱਟੇ ਜਿਹੜੇ ਉਹ ਕਾਟਨ ਦੇ ਆਉਣਗੇ, ਕਿਉਂਕਿ ਦੁਪੱਟੇ ਕਾਟਨ ਦੇ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਤੇ ਬਹੁਤ ਜ਼ਿਆਦਾ ਇਹਨਾਂ ਦੀ ਡਿਮਾਂਡ ਹੈਗੀ ਆ। ਇਸ ਤੋਂ ਇਲਾਵਾ ਪੌਂਚਿਆਂ ਤੇ ਵਰਕ ਵਾਲੇ ਸੂਟ ਵੀ ਐਡ ਕੀਤੇ ਨੇ, ਕਿਉਂਕਿ ਇਹ ਬੁਟੀਕ ਸੂਟ ਨੇ, ਇਹਨਾਂ ਦੇ ਆਉਣ ਜਾਣ ਲੱਗੇ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਕਾਫੀ ਜ਼ਿਆਦਾ ਡਿਜ਼ਾਈਨਸ ਨੇ ਜਿਨ੍ਹਾਂ ਆਪਾਂ ਸੂਟ ਜਿਹੜੇ ਵੇਅਰ ਇਹਦੇ ਵਿੱਚ ਐਡ ਕੀਤੇ ਹੋਏ ਨੇ, ਤੁਸੀਂ ਕੋਈ ਵੀ ਇਹਨਾਂ 'ਚ ਸੂਟ ਬਾਈ ਕਰ ਸਕਦੇ ਹੋ। ਇਹਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਸੈਂਡ ਕਰਨੀ ਆ ਐਂਡ ਅਵੇਲੇਬਿਲਟੀ ਚੈੱਕ ਹੋਣ ਤੋਂ ਬਾਅਦ ਤੁਸੀਂ ਇਸ ਦਾ ਆਰਡਰਸ ਦੇ ਸਕਦੇ ਹੋ। ਓਕੇ, ਆਰਡਰ ਦੇ ਵਿੱਚ ਤੁਸੀਂ ਆਪਣਾ ਐਡਰੈਸ, ਫੁੱਲ ਐਡਰੈਸ ਦਿਆ ਕਰੋ ਪਲੀਜ਼, ਜੇ ਉਹ ਵੀ ਆਧਾਰ ਕਾਰਡ ਦੀ ਸਾਈਡ ਤੇ ਹੁੰਦਾ ਹੈ। ਫੁੱਲ ਐਡਰੈਸ ਦੇ ਕੇ ਆਪਣਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਪੇਮੈਂਟ ਤੁਸੀਂ ਆਨਲਾਈਨ ਕਰੋਗੇ, ਪੇਮੈਂਟ ਆਨਲਾਈਨ ਗੂਗਲ ਪੇ।